ਦੇ ਵਿੱਚ ਕੋਈ ਵੀ ਬੰਦਾ ਕਿਸੇ ਵੀ ਪਾਰਟ ਉੱਤੇ ਦੋਸ਼ੀ ਹੈ, ਚਾਹੇ ਉਹ ਕਰਨੈਲ ਸਿੰਘ ਪੰਜੋਲੀ ਹੋਵੇ ਜਾਂ ਕੋਈ ਹੋਰ ਹੋਵੇ, ਉਹਦੇ ਖਿਲਾਫ ਸਿੱਖ ਰਹਿਤ ਮਰਿਆਦਾ ਅਨੁਸਾਰ, ਪੰਥਕ ਪਰੰਪਰਾਵਾਂ ਅਨੁਸਾਰ ਕਾਰਵਾਈ ਹੋਣੀ ਚਾਹੀਦੀ ਹੈ। ਤੇ ਮੈਂ ਸਮਝਦਾ ਜੇ ਸਰਦਾਰ ਚਰਨਜੀਤ ਸਿੰਘ ਬਰਾੜ ਇਹਦੇ ਵਿੱਚ ਇਨਵਾਲਵ ਨੇ ਤਾਂ ਉਹਨਾਂ ਨੂੰ ਵੀ ਸੱਦ ਕੇ ਪੁੱਛਿਆ ਜਾਣਾ ਚਾਹੀਦਾ ਕਿ ਉਹਨਾਂ ਨੇ ਕਿਸ ਦੇ ਕਹਿਣ ਉੱਤੇ ਬਾਨਵੇਂ ਲੱਖ ਦੇ ਇਸ਼ਤਿਹਾਰ ਦੇਣ ਸੰਬੰਧੀ ਹਰਚਰਨ ਸਿੰਘ ਸੈਕਟਰੀ ਨੂੰ ਕਿਹਾ ਤੇ ਜਾਂ ਉਹਨਾਂ ਨਾਲ ਕੋਈ ਉਹਨਾਂ ਦਾ ਇਸ ਕਿਸਮ ਦਾ ਰਾਬਤਾ ਸੀ। ਕੋਈ ਵੀ ਵਿਅਕਤੀ ਹੈ ਤੇ ਮੈਂ ਸਮਝਦਾ ਉਹਦੀ ਜਵਾਬ ਤਲਬੀ ਹੋਣੀ ਚਾਹੀਦੀ ਹੈ ਤੇ ਉਹਦੀ ਬਣਦੀ ਸਜ਼ਾ ਉਹਨੂੰ ਦਿੱਤੀ ਜਾਣੀ ਚਾਹੀਦੀ।
ਤੁਸੀਂ ਤਾਂ ਖੈਰ ਸ਼ੁਰੂ ਸ਼ੁਰੂ ਤੋਂ ਹੀ ਬਾਗੀ ਧਿਰ ਦੇ ਵਿੱਚ ਰਹੇ ਹੋ। ਭਾਈ ਸਾਹਿਬ ਔਰ ਬਾਕੀ ਮੈਂਬਰ ਸਾਹਿਬਾਨ ਜਿਹੜੇ ਨੇ akali dal ਦੇ ਵਿੱਚ ਰਹੇ ਨੇ, ਉਹਨਾਂ ਨੂੰ ਤਾਂ ਜ਼ਿਆਦਾ ਸਥਿਤੀ ਦਾ ਪਤਾ ਸੀਗਾ ਨਾ ਉਸ ਵੇਲੇ ਦਾ।
ਦੇਖੋ ਜੀ, ਮੈਂ ਇਹ ਸਮਝਦਾ ਬਈ ਇਸ ਗੱਲ ਸੰਬੰਧੀ ਕਿ ਕਈ ਵਾਰ ਜਦੋਂ ਪਾਰਟੀ ਦੇ ਅੰਦਰ ਫੈਸਲੇ ਹੁੰਦੇ ਨੇ, ਆਤਮਾ ਮੰਨਦੀ ਨਹੀਂ ਹੁੰਦੀ, ਲੇਕਿਨ ਫੈਸਲਾ ਸੁਣਨ ਵਾਲਾ, ਕਰਨ ਵਾਲਾ, ਹਾਮੀ ਭਰਨ ਵਾਲਾ ਉਹ ਇਹ ਸੋਚ ਲੈਂਦਾ ਕਿ ਸ਼ਾਇਦ ਪੰਥ ਦੇ ਵਡੇਰਾ ਹਿੱਤਾਂ ਲਈ ਕਈ ਵਾਰ ਬੰਦੇ ਖਾਮੋਸ਼ ਵੀ ਹੋ ਜਾਂਦੇ ਨੇ। ਬਹੁਤ ਸਾਰੇ ਸੱਜਣ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਰਹੇ ਸ਼੍ਰੋਮਣੀ akali dal ਦੇ ਅੰਦਰ, ਜਿਨ੍ਹਾਂ ਦੀਆਂ ਅੱਖਾਂ ਦੇ ਸਾਹਮਣੇ ਵੱਡੇ ਵੱਡੇ ਗਲਤ ਫੈਸਲੇ ਹੋਏ, ਉਦੋਂ ਉਹਨਾਂ ਨੇ ਵਡੇਰੇ ਹਿੱਤਾਂ ਖਾਤਰ ਖਾਮੋਸ਼ੀ ਧਾਰੀ ਰੱਖੀ। ਲੇਕਿਨ ਜਦੋਂ ਹੁਣ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਇਹਨਾਂ ਚੋਣਾਂ ਵਿੱਚ ਇੱਕੇ ਸੀਟ ਆਈ, ਸਾਡੀ ਪਾਰਟੀ ਤੱਕ ਦੀ ਜ਼ਮਾਨਤ ਹੋ ਗਈ, ਤਾਂ ਮੈਂ ਸਮਝਦਾ ਉਹਨਾਂ ਦਾ ਅੱਜ ਦੀ ਸਟੇਜ ਦੇ ਉੱਤੇ ਬੋਲਣਾ ਬਿਲਕੁਲ ਜਾਇਜ਼ ਸੀ। ਉਹ ਚੰਗਾ ਕੀਤਾ, ਉਹਨਾਂ ਨੇ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਦੇਖੋ, ਬਾਗੀ ਜਿਹੜੇ ਨੇ ਉਹ ਸੂਰਮਾ ਬਾਗੀ ਹੁੰਦਾ, ਆਮ ਬੰਦਾ ਬਗਾਵਤ ਨਹੀਂ ਕਰ ਸਕਦਾ। ਸਿਧਾਂਤਾਂ ਦੀ ਪਹਿਰੇਦਾਰੀ ਕਰਨੀ, ਸਿਧਾਂਤਾਂ ਲਈ ਲੜਨਾ ਤੇ ਉਹਦੇ ਲਈ ਜੱਦੋ-ਜਹਿਦ ਕਰਨੀ, ਇਹ ਸੂਰਮੇ ਬੰਦੇ ਕਰ ਸਕਦੇ ਨੇ। ਜਿਨ੍ਹਾਂ ਦੀ ਆਤਮਾ ਕਮਜ਼ੋਰ ਹੈ ਜਾਂ ਆਤਮਿਕ ਤੌਰ ਤੇ ਜਿਹੜੇ ਮਰ ਚੁੱਕੇ ਨੇ, ਉਹ ਅਜੇ ਵੀ ਮਤਲਬ ਉੱਥੇ ਖੜ੍ਹ ਕੇ ਉਹਨਾਂ ਦੀ ਉਸੇ ਤਰ੍ਹਾਂ ਵਕਾਲਤ ਕਰਦੇ ਨੇ। ਪਰ ਜਿਨ੍ਹਾਂ ਨੇ ਬਗਾਵਤ ਕੀਤੀ ਹੈ, ਮੈਂ ਉਹਨਾਂ ਦਾ ਸਵਾਗਤ ਕਰਦਾ। ਮੈਂ ਮੰਨਦਾ ਕਿ ਉਹਨਾਂ ਨੇ ਦਲੇਰੀ ਕੀਤੀ ਹੈ। ਇਹ ਚੰਗ ਪਹਿਲਾਂ ਕਰ ਲੈਂਦੇ, ਹੋਰ ਪਹਿਲਾਂ ਇੰਨਾ ਨੁਕਸਾਨ ਸ਼ਾਇਦ ਨਾ ਹੁੰਦਾ, ਪਰ ਫਿਰ ਵੀ ਆਏ ਦੇਰ ਆਏ ਦਰੁਸਤ ਆਏ, ਉਹ ਚੰਗੀ ਗੱਲ ਹੈ।
akali dal ਹਰਿਆ ਤੇ ਤੁਸੀਂ ਕਹਿ ਰਹੇ ਹੋ ਕਿ ਇਸ ਟਾਈਮ ਦੇ ਉੱਤੇ ਪਤਾ ਲੱਗਾ, ਪਰ ਜੇ ਦੋ ਹਜ਼ਾਰ ਪੰਦਰਾਂ ਦੀਆਂ ਬੇਅਦਬੀਆਂ ਦਾ ਕਿਉਂ ਨਹੀਂ ਉਦੋਂ ਬੋਲਿਆ, ਜਿਹੜੇ ਅਜੇ ਵੀ ਬਾਗੀ ਧੜੇ ਦੇ ਵਿੱਚ ਵੀ ਆ ਖਾਮੋਸ਼ੀ ਸੀ ਉਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ?
ਪੰਜੋਲੀ ਸਾਹਿਬ, ਰਾਜ ਭਾਗ ਮਿਲ ਜਾਂਦਾ।
ਦੇਖੋ, ਬਹੁਤ ਸਾਰੀਆਂ ਗੱਲਾਂ ਐਸੀਆਂ ਸੀ ਜਿਹੜੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਕੱਲੇ ਨੇ ਕਰਨ ਦਾ ਯਤਨ ਕੀਤਾ, ਜਿਹੜੀਆਂ ਕਿਸੇ ਨੂੰ ਦੱਸਣ ਦਾ ਵੀ ਯਤਨ ਨਹੀਂ ਕੀਤਾ। ਹੁਣ ਅੱਜ ਭਾਈ ਗੁਰਚਰਨ ਸਿੰਘ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਜਾਂ ਵਿਰਸਾ ਸਿੰਘ ਹੋਣੀ, ਜਾਂ ਮਤਲਬ ਹੋਰ ਵੀ ਬੰਦੇ ਜਿਹੜੇ ਨੇ, ਉਹ ਇੱਕ ਗੱਲ ਵਾਰ-ਵਾਰ ਕਹਿੰਦੇ ਨੇ ਕਿ ਜੀ ਇਹ ਪ੍ਰਦੀਪ ਕਲੇਰ ਦੀਆਂ ਗੱਲਾਂ ਨੂੰ ਆਧਾਰ ਬਣਾ ਕੇ ਲੜਨ ਦਾ ਯਤਨ ਕਰਦੇ ਨੇ, ਵੀ ਜਦ ਕਿ ਪ੍ਰਦੀਪ ਕਲਾਰ ਕਹਿੰਦੇ ਦੋਸ਼ੀ ਹੈ, ਤੇ ਜੇ ਉਹਨਾਂ ਨੂੰ ਪਤਾ ਸੀ ਸੁਖਬੀਰ ਸਿੰਘ ਬਾਦਲ ਨੂੰ ਕਿ ਦੋਸ਼ੀ ਹੈ, ਤੇਰੀ ਪੁਲਿਸ ਨੇ ਤੈਨੂੰ ਦੱਸਿਆ, ਤੇਰੀ ਇੰਟੈਲ ਤੇ ਜੇ ਉਹਨਾਂ ਨੂੰ ਪਤਾ ਸੀ ਸੁਖਬੀਰ ਸਿੰਘ ਬਾਦਲ ਨੂੰ ਕਿ ਦੋਸ਼ੀ ਹੈ, ਤੇਰੀ ਪੁਲਿਸ ਨੇ ਤੈਨੂੰ ਦੱਸਿਆ, ਤੇਰੀ ਇੰਟੈਲੀਜੈਂਸੀ ਨੇ ਦੱਸਿਆ ਕਿ ਇਸ ਬੰਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਰੂਪ ਦੀ ਬੇਅਦਬੀ ਕੀਤੀ ਹੈ, ਤਾਂ ਉਸ ਬੰਦੇ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨੂੰ ਜੇਲ੍ਹ 'ਚ ਸੁੱਟਣਾ ਚਾਹੀਦਾ ਸੀ। ਉਹਨੂੰ ਸਿਕਿਉਰਿਟੀ ਦੇਣ ਦਾ ਮਤਲਬ ਕੀ ਸੀ? ਉਹਨੂੰ ਬਾਬੇ ਨਾਲ ਮੀਡੀਏਟਰ ਬਣਾ ਕੇ ਆਪਣੀਆਂ ਮੁਲਾਕਾਤ ਕਰਨ ਦਾ ਕੀ ਅਧਿਕਾਰ ਸੀ ਸੁਖਬਾਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ? ਇਹ ਸਾਰੀਆਂ ਗੱਲਾਂ ਜਾਂ ਪ੍ਰਦੀਪ ਕਲੇਰ ਨੂੰ ਪਤਾ ਸੀ ਜਾਂ ਸੁਖਬੀਰ ਸਿੰਘ ਬਾਦਲ ਨੂੰ ਪਤਾ ਸੀ, ਜਾਂ ਉਹਦੀ ਜਿਹੜੀ ਮਤਲਬ ਨਿੱਜੀ ਟਰਾਂਸਪੋਰਟਰ ਹੈ ਉਹਦੀ ਬੱਸਾਂ ਦੀ, ਉਹਦਾ ਕੋਈ ਮੈਨੇਜਰ ਆ ਉਹਨੂੰ ਪਤਾ ਸੀ। ਇਹ ਦੋ ਤਿੰਨ ਬੰਦਿਆਂ ਨੂੰ ਪਤਾ ਸੀ, akali dal ਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਬਾਰੇ। ਜਦੋਂ ਉਹਨਾਂ ਨੇ ਬਾਹਰ ਕੱਢੀਆਂ ਨੇ ਗੱਲਾਂ, ਅਕਾਲੀਆਂ ਨੂੰ ਤਾਂ ਹੁਣ ਪਤਾ ਲੱਗਿਆ ਵੀ ਐਡੇ ਐਡੇ ਪਾਪ ਵੀ ਮਤਲਬ ਸੁਖਬੀਰ ਸਿੰਘ ਬਾਦਲ ਅੰਦਰ ਬੈਠ ਕੇ ਇਕੱਲਾ ਹੀ ਕਰਦਾ ਰਿਹਾ, ਸ਼੍ਰੋਮਣੀ akali dal ਦੀਆਂ ਅੱਖਾਂ ਵਿੱਚ ਘੱਟਾ ਪਾ ਕੇ। ਦੇਖੋ, ਇਹ ਅਕਾਲ ਤਖਤ ਸਾਹਿਬ ਜੀ ਨੇ ਇੱਕੋ ਉਚੇਚੇ ਤੌਰ ਤੇ ਆਦੇਸ਼ ਦਿੱਤਾ ਸੀ, ਕੋਈ ਵੀ ਸਿੱਖ ਸਰਸੇ ਵਾਲੇ ਪਖੰਡੀ ਸਾਧ ਦੇ ਡੇਰੇ ਤੇ ਵੋਟਾਂ ਮੰਗਣ ਨਹੀਂ ਜਾਏਗਾ। ਜਿਹੜੇ ਗਏ ਉਹਨਾਂ ਨੇ ਅਕਾਲ ਤਖਤ ਤੇ ਆ ਕੇ ਇੱਥੇ ਤਨਖਾਹ ਲਵਾਈ, ਮਾਫੀ ਮੰਗੀ, ਲੇਕਿਨ ਜਿਹੜੇ ਬੰਦੇ ਨੇ ਭੇਜੇ ਅਕਾਲ ਮਤਲਬ ਸਰਸੇ ਵਾਲੇ ਦੇ, ਜਿਹੜਾ ਵਿੱਚ ਮੀਡੀਏਟਰ ਬਣ ਕੇ ਗੱਲ ਕਰਦਾ ਰਿਹਾ, ਜਿਹਨੇ ਬਕਾਇਦਾ ਚਰਨਜੀਤ ਸਿੰਘ ਬਰਾੜ ਨੂੰ ਕਿਹਾ ਉਚੇਚੇ ਤੌਰ ਤੇ ਵੀ ਤੂੰ ਮੇਰੇ ਨਾਲ ਸਰਸੇ ਵਾਲਿਆਂ ਦੀਆਂ ਮੀਟਿੰਗਾਂ ਕਰਵਾ, ਤੇ ਉਹ ਬੰਦਾ ਵਿੱਚ ਪੇਸ਼ ਹੀ ਨਹੀਂ ਹੋਇਆ ਅਕਾਲ ਤਖਤ ਤੇ, ਨਾ ਉਹਨੇ ਕੋਈ ਤਨਖਾਹ ਲਵਾਈ, ਨਾ ਉਹ ਅਕਾਲ ਤਖਤ ਤੇ ਆਇਆ ਸਰਦਾਰ ਸੁਖਬੀਰ ਸਿੰਘ ਬਾਦਲ। ਬਾਕੀ ਕੈਂਡੀਡੇਟ ਜਿਹੜੇ ਨੇ, ਕੈਂਡੀਡੇਟ ਆਏ ਪੇਸ਼ ਹੋਣ ਲਈ, ਉਹਨਾਂ ਨੇ ਆਪਣਾ ਗੁਨਾਹ ਮੰਨਿਆ ਤੇ ਸਜ਼ਾ ਭੁਗਤੀ, ਭਾਂਡੇ ਮਾਂਜੇ, ਜੋ ਵੀ ਸਜ਼ਾ ਅਕਾਲ ਤਖਤ ਸਾਹਿਬ ਨੇ ਲਾਈ ਉਹਨਾਂ ਨੇ ਤਾਂ ਪ੍ਰਵਾਨ ਕਰ ਲਈ। ਲੇਕਿਨ ਪ੍ਰਧਾਨ ਸ਼੍ਰੋਮਣੀ akali dal ਜਿਹੜਾ ਸਾਰੀ ਐਪੀਸੋਡ ਦਾ ਜ਼ਿੰਮੇਵਾਰ ਆ, ਉਹ ਆਪ ਹਾਜ਼ਰ ਹੀ ਨਹੀਂ ਹੋਇਆ ਕਿਤੇ।
ਅੱਜ ਜਾਣ ਵਾਲਿਆਂ ਨੂੰ ਆਪਾਂ ਦੋਸ਼ੀ ਠਹਿਰਾਈ ਜਾਂਦੇ ਪਏ ਆ, ਘੱਲਣ ਵਾਲਿਆਂ ਨੂੰ ਦੋਸ਼ੀ ਬਣਾ ਰਹੇ। ਜਾਣ ਵਾਲਿਆਂ ਨੂੰ ਇਹ ਨਹੀਂ ਪਤਾ ਲੱਗਾ ਕਿ ਉਹ ਮੈਨੂੰ ਖੂਹ 'ਚ ਛਾਲ ਮਾਰਨ ਨੂੰ ਕਹਿੰਦੇ, ਮੈਂ ਖੂਹ 'ਚ ਛਾਲ ਮਾਰਨ ਦੇ ਉਹਦੇ ਕਹਿਣ ਤੇ।
ਦੇਖੋ, ਇਹ ਗੱਲ ਤੁਹਾਡੀ ਬਿਲਕੁਲ, ਇਹ ਗੱਲ ਤੁਹਾਡੀ
ਆਪਾਂ ਰਾਜ ਭਾਗ ਭਾਲਦੇ ਆ, ਆਪਾਂ ਟਿਕਟਾਂ ਭਾਲਦੇ ਆ, ਆਪਾਂ ਜਨਰਲ ਸਕੱਤਰੀਆਂ ਭਾਲਦੇ ਆ, ਉਦੋਂ ਆਪਾਂ ਮਨਜ਼ੂਰ ਕਰ ਲੈਂਦੇ ਆ, ਉਦੋਂ ਆਪਾਂ ਚੁੱਪ ਹੋ ਜਾਂਦੇ ਆ।
ਚੱਲ ਯਾਰ
ਜਦੋਂ ਜਨਰਲ ਸਕੱਤਰੀ ਤੋਂ ਹਟੇ ਆਪਾਂ ਬੋਲਣ ਲੱਗ ਪਏ, ਆਪਾਂ ਐਗਜ਼ੈਕਟਿਵ ਮੈਂਬਰ ਤੋਂ ਹਟੇ ਆਪਾਂ ਬੋਲਣ ਲੱਗ ਪਏ, ਜਦੋਂ ਆਪਾਂ ਨੂੰ ਅਹੁਦੇ ਮਿਲੇ ਆਪਾਂ ਚੁੱਪ ਆ।
ਦੇਖੋ ਤੁਹਾਡੀ ਦੇਖੋ ਸੁਣੋ ਮੇਰੀ ਬੇਨਤੀ ਇੱਕ ਮਿੰਟ ਜੀ, ਪਹਿਲੀ ਮੇਰੀ ਪਹਿਲਾ ਪਹਿਲੇ ਮੇਰੀ ਬੇਨਤੀ ਸੁਣੋ
ਰਾਜ ਭਾਗ ਮਿਲ ਮਿਲ ਜਾਂਦਾ ਆਪਾਂ ਚੁੱਪ ਸਾਂ।
ਐਵੇਂ ਨਾ ਤੜਫ ਯਾਰ, ਰਮਾਨ ਨਾਲ ਗੱਲ ਕਰ, ਰਮਾਨ ਨਾਲ ਗੱਲ ਕਰ,
ਇੱਕ ਮਿੰਟ, ਸੁਣੋ ਮੇਰੀ ਬੇਨਤੀ ਇੱਕ ਮਿੰਟ। ਆਹ ਸਰ ਚਰਨਜੀਤ ਸਿੰਘ ਨੇ ਇੱਕ ਮਿੰਟ ਸਨਮਾਨ ਨਾਲ ਪਲੀਜ਼ ਬਾਈ ਰਿਕੁਐਸਟ,
ਕਿਉਂ ਮੇਰੀ ਆਵਾਜ਼ ਹੀ ਏਦਾਂ ਦੀ ਹੈ, ਮੇਰੀ ਆਵਾਜ਼ ਏਦਾਂ ਦੀ ਹੈ।
ਬੰਦਿਆਂ ਕੋ ਬੋਲ,
ਹੌਲੀ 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 ਪਲੀਜ਼, ਕੋਈ
ਭਾਈ ਸਾਹਿਬ, ਮੇਰੀ
ਬੰਦਿਆਂ ਕੋ ਬੋਲ, ਬੰਦਿਆਂ
ਨਹੀਂ ਕੋਈ ਨਹੀਂ ਕੋਈ ਨਹੀਂ।
ਆਵਾਜ਼ ਏਦਾਂ ਦੀ ਹੈ।
ਤੈਨੂੰ ਮੇਰਾ ਪਤਾ ਨਹੀਂਗਾ
ਭਾਈ ਸਾਹਿਬ ਇੱਕ
ਸਿੰਘ ਸਿੰਘ ਸਾਹਿਬ
ਮੈਂ ਸਭ ਜਾਣਦਾ ਤੁਹਾਡੇ ਵਰਗਿਆਂ ਨੂੰ।
ਮਿੰਟ, ਭਾਈ ਸਾਹਿਬ ਇੱਕ ਮਿੰਟ,
ਸਿੰਘ ਸਾਹਿਬ ਇੱਕ ਮਿੰਟ ਪਲੀਜ਼, ਚਲੋ ਕੋਈ ਨਹੀਂ।
ਕਿਉਂ ਬੋਲਣ ਡਿਆ? ਆ ਬਾਕੀ ਵੀ ਖੜੇ ਆ ਤੇ ਤੂੰ ਕਿੱਥੇ ਜਾ
ਗੱਲ ਆਉਂਦੀ ਆ, ਉੱਧਰ ਗੱਲ ਆਉਂਦੀ ਆ।
ਭਾਈ ਸਾਹਿਬ
ਭਾਈ ਸਾਹਿਬ ਇੱਕ ਮਿੰਟ,
ਸਾਰੇ ਜਾਣਦਾ
ਕਿਸੇ ਦਾ ਨਾਂ ਨਹੀਂ ਲੈਣ ਦਿਆ,
ਭਾਈ ਸਾਹਿਬ ਪਲੀਜ਼
ਕਿਸੇ ਦਾ ਨਾਂ ਨਹੀਂ ਲੈਣ ਦਿਆ।
ਰਮਾਨ ਨਾਲ ਬੰਦਿਆਂ ਨੂੰ ਗੱਲ ਕਰੀਦੀ ਆ।
ਇੱਕ ਮਿੰਟ ਜੀ, ਮੇਰੀ ਬੇਨਤੀ ਸੁਣੋ,
ਸਾਰੇ ਤੇਰੇ ਨਾਲੋਂ ਚੰਗੇ, ਤੇਰੇ ਨਾਲ
ਸਾਹਿਬ ਤੁਸੀਂ ਜਵਾਬ ਦਿਓ,
ਮੈਂ ਦੱਸਣਾ ਜੀ,
ਸਾਰੇ ਚੰਗੇ ਲਿਆ ਕੇ ਖਲੋਤੇ ਆ।
ਜਵਾਬ ਦਿਓ ਤੁਸੀਂ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਸੁਣੋ ਜੀ ਗੱਲ, ਮੇਰੀ ਗੱਲ।
ਇੱਕ ਮਿੰਟ, ਸਵਾਲ ਅੰਮ੍ਰਿਤਪਾਲ ਅੰਮ੍ਰਿਤਪਾਲ ਜਵਾਬ ਲੈ ਲਓ, ਪਹਿਲਾਂ ਜਵਾਬ ਲੈ ਲਓ।
ਅੰਮ੍ਰਿਤਪਾਲ ਗੱਲ ਸੁਣੋ।
ਜਵਾਬ ਲੈ ਲਓ।
ਦੇਖੋ, ਜਿੱਥੋਂ ਤੱਕ ਇੱਧਰ ਸੁਣੋ ਮੇਰੀ ਗੱਲ ਜੀ, ਜਿੱਥੋਂ ਤੱਕ ਮੇਰਾ ਮੇਰਾ ਨਿੱਜੀ ਸਵਾਲ ਹੈ, ਸਰਦਾਰ
ਸਾਡੇ ਨਾਲ ਜ਼ਿਆਦਾ ਸਤਿਕਾਰ ਕਰਦੇ ਨੇ। ਯਾਰ ਗੱਲ
ਚਾਵਲ ਝਾੜ ਵਾਲਾ ਸੀ
ਚਰਨਜੀਤ ਸਿੰਘ ਹੋਣੀ ਖੜੇ ਨੇ, ਮੇਰੀਆਂ ਸਟੇਟਮੈਂਟਾਂ ਲੱਗੀਆਂ ਹੋਈਆਂ ਨੇ।
ਹਾਂਜੀ,
ਮੈਂ ਤੇ ਭੌਰ ਬਾਹਤ ਕੱਲ ਦੋ ਬੰਦੇ ਸੀ ਜਿਨ੍ਹਾਂ ਨੇ ਜਦੋਂ ਸਰਸੇ ਵਾਲੇ ਨੂੰ ਮਾਫੀਨਾਮਾ ਦਿੱਤਾ, ਅਸੀਂ ਡਟ ਕੇ ਵਿਰੋਧ ਕੀਤਾ, ਅੰਦਰ ਵੀ ਕੀਤਾ, ਬਾਹਰ ਪ੍ਰੈਸ 'ਚ ਵੀ ਕੀਤਾ, ਬਾਨਵੇਂ ਲੱਖ ਦੇ ਇਸ਼ਤਿਹਾਰਾਂ ਦਾ ਵਿਰੋਧ ਵੀ ਕੀਤਾ, ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ। ਪਰ ਜਿਹੜੇ ਬੰਦਿਆਂ ਨੂੰ ਸਰਦਾਰ Sukhbir ਸਿੰਘ Badal ਨੇ ਭੇਜਿਆ, ਇਹ ਠੀਕ ਹੈ ਤੁਹਾਡੀ ਗੱਲ ਕਿ ਉਹਨਾਂ ਬੰਦਿਆਂ ਨੂੰ ਉਦੋਂ ਜਵਾਬ ਦੇ ਦੇਣਾ ਚਾਹੀਦਾ ਸੀ ਕਿ ਅਸੀਂ ਸਰਸੇ ਵਾਲੇ ਪਖੰਡੀ ਦੇ ਵੋਟਾਂ ਮੰਗਣ ਨਹੀਂ ਜਾਣਾ, ਅਸੀਂ ਜਿੱਤੀਏ ਹਾਰੀਏ। ਇਹ ਕਮਜ਼ੋਰੀ ਸੀ, ਉਹਨਾਂ ਨੇ ਦਿਖਾਤੀ। ਲੇਕਿਨ ਉਸ ਸਮੇਂ ਦੇ ਬੀਤੇ ਜਾਣ ਤੋਂ ਬਾਅਦ ਇਹਦਾ ਮਤਲਬ ਇਹ ਨਹੀਂ ਬਣਦਾ ਕਿ ਹੁਣ ਆਪਾਂ ਜਿਨ੍ਹਾਂ ਨੇ ਸਾਰੀਆਂ ਗੱਲਾਂ ਲੋਕਾਂ ਦੇ ਸਾਹਮਣੇ ਲਿਆਂਦੀਆਂ ਨੇ।
ਰੋਜ਼ ਚਮਕਾ ਜਾਣ ਆਣ ਕੇ ਤੂੰ ਕਰਦਾ।